ਸਰਕਾਰ ਨਾਮ ਦੀ ਤਾਂ ਕੋਈ ਚੀਜ਼ ਨਹੀਂ ਕਿਉਂਕਿ ਸਰਕਾਰਾਂ ਹੁੰਦੀਆਂ ਨੇ ਲੋਕੀ ਵੋਟਾਂ ਪਾਉਂਦੇ ਨੇ ਵੀ ਇਹ ਸਾਡਾ ਸ਼ਹਿਰ ਹੈ ਇੱਥੇ ਸਿਵਲ ਦਾ ਮਾੜਾ ਹਾਲ ਹੈ ਇੱਥੇ ਪੀਣ ਦਾ ਪਾਣੀ ਨਹੀਂ ਹੈ ਸਾਡੇ ਵਾਸਤੇ ਨਵੇਂ ਹਸਪਤਾਲ ਨਵੇਂ ਸਕੂਲ ਸਾਫ ਸਫਾਈ ਹੋਏ ਬੱਚਿਆਂ ਨੂੰ ਨੌਕਰੀਆਂ ਮਿਲਣ ਕਾਨੂੰਨ ਵਿਵਸਥਾ ਹੋਏ ਜਿਹੜੇ ਹਸਪਤਾਲ ਤੇ ਸਕੂਲਾਂ ਦੀ ਗੱਲਾ ਕਰਦੇ ਸੀਗੇ ਅੱਜ ਕੋਈ ਵੀ ਸਕੀਮ ਇੱਥੇ ਜਿਹੜਾ ਆਪਾਂ ਚੁਲਾ ਕੇ ਗਈ ਸੀ ਕਿ ਇੱਕ ਸਕੀਮ ਲਾਗੂ ਕੋਈ ਨਹੀਂ ਇਹ ਤਾਂ ਜਦੋਂ ਤੋਂ ਆਮ ਆਦਮੀ ਨੇ ਪੰਜਾਬ 'ਚ ਜਨੂਲਤਾ ਹੈ ਜਿਸ ਟਾਈਮ ਤੋਂ ਇਹ ਪਾਰਟੀ ਵੀ ਸ਼ੁਰੂਆਤ ਹੋਈ ਹੈ ਪੰਜਾਬ 'ਚ ਇਹੋ ਜੀ ਘਟਨਾਵਾਂ ਵਫਰ ਦੇ ਵਫਰ ਦੇ ਅੱਜ ਹਾਲਾਤ ਇਹੋ ਜੇ ਆ ਗਏ ਨੇ ਕਿ ਸਰਕਾਰ ਨਾਮ ਦੀ ਤਾਂ ਕੋਈ ਚੀਜ਼ ਨਹੀਂ ਕਿਉਂਕਿ ਸਰਕਾਰਾਂ ਹੁੰਦੀਆਂ ਨੇ ਲੋਕੀ ਵੋਟਾਂ ਪਾਉਂਦੇ ਨੇ ਵੀ ਇਹ ਸਾਡਾ ਸ਼ਹਿਰ ਹੈ ਇੱਥੇ ਸੀਵਰ ਦਾ ਮਾੜਾ ਹਾਲ ਹੈ ਇੱਥੇ ਪੀਣ ਦਾ ਪਾਣੀ ਨਹੀਂ ਹੈ ਸਾਡੇ ਵਾਸਤੇ ਨਵੇਂ ਹਸਪਤਾਲ ਨਵੇਂ ਸਕੂਲ ਸਾਫ ਸਫਾਈ ਹੋਏ ਬੱਚਿਆਂ ਨੂੰ ਨੌਕਰੀਆਂ ਮਿਲਣ ਕਾਨੂੰਨ ਵਿਵਸਥਾ ਹੋਏ ਤਾਕੀ ਸੂਬਾ ਤਰੱਕੀ ਕਰੇ ਕਿਸੇ ਦਾ ਬਿਜ਼ਨਸ ਵਧੇ ਕਿਸੇ ਦਾ ਕੋਈ ਨਵਾਂ ਕਾਰੋਬਾਰ ਸ਼ੁਰੂ ਹੋਏ ਕਿਸਾਨਾਂ ਨੂੰ ਆਪਣੇ ਫਸਲਾਂ ਦੇ ਮੁੱਲ EMPLOYEES ਨੂੰ ਉਹਨਾਂ ਦਾ ਬੰਦਾ ਹੋਏ ਹੱਕ ਮਿਲੇ ਇਹਨਾਂ ਚੀਜ਼ਾਂ ਵਾਸਤੇ ਤਾਂ ਵੋਟਾਂ ਪਾਉਂਦੇ ਨੇ ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਨੂੰ ਜਿਹੜਾ ਮਾੜਾ ਕਹਿੰਦੇ ਸੀ ਆਮ ਆਦਮੀ ਪਾਰਟੀ ਨੇ ਤਾਂ ਸਾਰਿਆਂ ਨੂੰ ਚੰਗਾ ਕਰਤਾ ਕਿਉਂਕਿ ਅੱਜ ਜਿਹੜੇ ਕਹਿੰਦੇ ਸੀ ਕਿ ਕੋਈ ਧਰਨਾ ਨਹੀਂ ਲੱਗੂਗਾ ਪੰਜਾਬ ਤੇ ਹਰੇਕ ਵਰਗ ਧਰਨੇ ਤੋਂ ਮੁਲਾਜ਼ਮ ਤੋਂ ਲੈ ਕੇ ਸਿੱਖਿਆ ਲੈ ਲੋ ਹਸਪਤਾਲ ਲੈ ਲੋ ਸਰਕਾਰੀ ਹਰ ਇੱਕ ਬੰਦਾ ਧਰਨੇ 'ਚ ਬੈਠਿਆ ਹੋਇਆ ਤੇ ਕੋਈ ਵੀ ਸ਼ਹਿਰ ਲੈ ਲੋ ਇਹ ਤਾਂ ਸ਼ਹਿਰ 'ਚ ਕੋਈ ਵਿਕਾਸ ਨਹੀਂ ਇਟਾਜ ਮਾਨਸੇ ਚ ਜੇ ਆਪਾਂ ਖੜੇ ਆ ਸਾਰੇ ਲੋਕੀ ਇੱਥੇ ਨੇ ਇਹਨਾਂ ਨੂੰ ਪੁੱਛੋ ਜੀ ਇਹਨਾਂ ਦੇ ਸ਼ਹਿਰ 'ਚ ਕੋਈ ਨਵਾਂ ਸਕੂਲ ਦਾ ਕਮਰਾ ਵੀ ਬਣਿਆ ਹੈ ਨਵਾਂ ਸਕੂਲ ਹੀ ਛੱਡੋ ਕੋਈ ਹਸਪਤਾਲ ਦਾ ਕੋਈ ਨਵਾਂ ਕਮਰਾ ਬਣਿਆ ਹੈ ਕੋਈ ਸਕੂਲ ਦਾ ਨਵਾਂ ਕਮਰਾ ਬਣਿਆ ਹੈਗਾ ਜਿਹੜੇ ਹਸਪਤਾਲ ਤੇ ਸਕੂਲਾਂ ਦੀ ਗੱਲਾਂ ਕਰਦੇ ਸੀਗੇ ਅੱਜ ਕੋਈ ਵੀ ਸਕੀਮ ਇੱਥੇ ਜਿਹੜਾ ਆਪਾਂ ਚੁਲਾ ਕੇ ਗਈ ਸੀ ਇੱਕ ਸਕੀਮ ਲਾਗੂ ਕੋਈ ਨਹੀਂ ਵਿਕਾਸ ਦਾ ਕੋਈ ਲੇਕਿਨ ਕਰਜ਼ਾ ਰੋਜ਼ ਦੀ ਰੋਜ਼ ਇਹਨਾਂ ਨੇ 5 ਲੱਖ ਕਰੋੜ ਦਾ ਕਰਜ਼ਾ ਛਾੜਤਾ ਉਹਨੇ 1212000 ਕਾ ਕਰੋੜ ਦਾ ਕਰਜ਼ਾ ਤਾਂ ਹੁਣ ਇਸ ਮਹੀਨੇ ਹੀ ਲੈ ਰਹੇ ਨੇ ਇਹਦਾ ਤਿੰਨਾਂ ਮਹੀਨੇ ਸਾਰੇ ਪੈਸੇ ਕਿੱਥੇ ਜਾ ਰਹੇ ਨੇ ਲੋਕਾਂ ਦੇ ਮਨ 'ਚ ਸਵਾਲ ਆਉਂਦਾ ਹੈ ਕਿਉਂਕਿ ਅੱਜ ਇੱਥੇ ਕਾਨੂੰਨ ਵੇ ਨਾਚੇ ਫੇਰੋਤੀਆਂ ਲਿੱਤੀਆਂ ਜਾ ਰਹੀਆਂ ਨੇ ਅਫਸਰਾਂ ਤੰਗ ਕਰਦੇ ਨੇ ਭਾਵੇਂ GST ਦਾ ਫਲਾਈਂਗ ਸਕਵਡ ਆ ਜਾਏ ਉਹ ਵਿਚਾਰੇ ਦੁਕਾਨਦਾਰਾਂ ਨੂੰ ਦੁਖੀ ਕਰਦੇ ਨੇ ਉੱਪਰੋਂ ਗੈਂਗਸਟਰਾਂ ਦਾ ਜ਼ੋਰ ਜ਼ਬਰ ਕੋਈ ਆਕੇ ਉਹਨਾਂ ਚਾਰ ਦੁਕਾਨਾਂ ਬਾਹਰ ਇੱਥੇ ਮੈਨੂੰ ਲੱਗਦਾ ਇੱਥੇ 4 ਦਿਨ ਕਿੰਨੇ ਦਿਨ ਪਹਿਲੇ ਗੋਲੀ ਚੱਲੀ ਸੀ ਮਹੀਨਾ ਪਹਿਲੇ ਇੱਥੇ ਗੋਲੀ ਚਲਾ ਕੇ ਲੋਕਾਂ ਨੂੰ ਟਰਾਹ ਤਮਕਾ ਕੇ ਤੇ ਕਾਨੂੰਨ ਵਿਵਸਥਾ ਇਹਨਾਂ ਬੁਰਾ ਹਾਲ ਕੀ ਬੰਦਾ ਚੁੱਪ ਚੁਪੀ ਤੇ ਆਪਣੇ ਆਪ ਨੂੰ ਬਚਾਨ ਵਾਸਤੇ ਜਾਨ ਮਾਲ ਦੀ ਰੱਖਿਆ ਵਾਸਤੇ ਜੋ ਮੰਗਦਾ ਉਹਨੂੰ ਦੇ ਹੀ ਚਲੀ ਜਾ ਰਹੇ ਨੇ ਤੇ ਆਪਣਾ ਸਾਹ ਕੁੱਟਿਆ ਜਾ ਰਿਹਾ ਲੋਕਾਂ ਦਾ ਲੇਕਿਨ ਕੋਈ ਸੁਣਵਾਈ ਨਹੀਂ ਜੇ ਕੋਈ ਪੱਤਰਕਾਰ ਤੁਹਾਡੇ ਵਰਗਾ ਕੋਈ ਰਿਪੋਰਟ ਕਰੇ ਤਾਂ ਉਹਦੇ ਖਿਲਾਫ ਪਰਚਾ ਜੇ ਕੋਈ ਵਿਰੋਧੀ ਸਵਾਲ ਉਠਾਏ ਉਹਦੇ ਖਿਲਾਫ ਪਰਚਾ ਤਾਂ ਆਮ ਲੋਕਾਂ ਦੇ ਉੱਤੇ ਤਾਂ ਕੀ ਬੇਤਨੀ ਹੋਗੀ ਕੀ ਕਿਹੋ ਜੀ ਤਸ਼ੱਦਦ ਹੁੰਦੀ ਹੋਗੀ ਤੁਸੀਂ ਅੰਦਾਜ਼ਾ ਲਾ ਲਓ ਸੋ ਇਹ ਸਰਕਾਰ ਹਰ ਪੱਖੋਂ ਫੇਲ ਹੈ ਅੱਜ ਆਪਣੀ ناکਾਮੀਆਂ ਨੂੰ ਲੁਕਾਉਣ ਵਾਸਤੇ ਪੰਚ ਸਿਖਾ ਦੇ ਧਾਰਮਿਕ ਸੰਸਥਾਵਾਂ ਦੇ ਉੱਤੇ ਦਖਲਅੰਦਾਜ਼ੀ ਸ਼ੁਰੂ ਕਰਤੀ ਹੈਗੀ ਸੋ ਆਪਾਂ ਕੀ ਆਸ ਰੱਖੀਏ ਮੈਨੂੰ ਲੱਗਦਾ ਹੈ ਕਿ ਜਿਸ ਦਿਨ ਚੋਣ ਜਾਪਦਾ ਲੱਗੂਗਾ ਤਾਂ ਇਹਨਾਂ ਦੇ ਬੰਦੇ ਬਾਹਰ ਨਿਕਲਣਗੇ ਲੋਕਾਂ ਨੇ ਇਹੋ ਜਿਹੇ ਸਵਾਲ ਪੁੱਛਨੇ ਨੇ ਕਿ ਇਹਨਾਂ ਸਾਰਿਆਂ ਨੂੰ ਭਜਾਣਾ ਪਊ ਬਈ ਕੀ ਕਰਨਾ ਹੈ ਵੀ ਜਿਹੜੀ ਸਰਕਾਰ ਹੈ ਵਿਰੋਧੀ ਦੇ ਤਸਵੀਸ਼ਕ ਅਕਾਲੀ ਦਲ ਹੈ ਨਹੀਂ ਪਰ ਟਾਰਗੇਟ ਹਮੇਸ਼ਾ ਅਕਾਲੀ ਦਲ ਨੂੰ ਕੀਤਾ ਜਾ ਰਿਹਾ ਕੀ ਸੋਚਦੇ ਹੋ ਇਸ ਬਾਰੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਆ ਖੇਤਰੀ ਪਾਰਟੀ ਲੋਕਾਂ ਦੇ ਮਨਾਂ 'ਚ ਵਸੀ ਹੈ ਕਾਂਗਰਸ ਸਮਾਜ ਮਾਤਮੀ ਨੇ ਇਕੱਠੇ ਹੋ ਕੇ ਇਸ ਪੰਡ ਇਸ ਪਾਰਟੀ ਦੇ ਉੱਤੇ ਝੂਠਾ ਗੰਦਾ ਪੰਟੀ ਪ੍ਰਚਾਰ ਕਰਕੇ ਝੂਠੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਲ ਕੀਤੀ ਤੇ ਹਾਸਲ ਕਰਨ ਵਾਸਤੇ ਵੱਡੇ ਵੱਡੇ ਲਾਰੇ ਲਾਏ ਵੱਡੇ ਵੱਡੇ ਵਾਅਦੇ ਕੀਤੇ ਕਾਂਗਰਸ ਬੁਰੀ ਤਰ੍ਹਾਂ ਫੇਲ ਹੋਈ ਤਾਂ ਲੋਕਾਂ ਨੇ ਇਸ ਨਿਕਮੀ ਸਰਕਾਰ ਨੂੰ ਤੇ ਇਸ ਸਰਕਾਰ ਨੇ ਤਾਂ ਪੰਜਾਬ ਨੂੰ ਬੇਚ ਛੱਡਿਆ ਦਿੱਲੀ ਦੇ ਠੱਗਾਂ ਦੇ ਹੱਥ 'ਚ ਉਹ ਲੁੱਟ ਲੁੱਟ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਵੀ ਬੇਚ-ਵੇਚੀ ਜਾ ਰਹੇ ਨੇ ਹਰ ਪੱਖੋਂ ਪੰਜਾਬ ਦੇ ਜਿੰਨਾ ਲੁੱਟ ਸਕਦੇ ਆ ਦਿੱਲੀ ਦੇ ਜਿਹੜੇ ਠਣਾੜ ਉਤੋਂ ਆਏ ਨੇ ਲੁੱਟੀ ਜਾ ਰਹੇ ਤੇ ਸਾਡਾ ਮੁੱਖ ਮੰਤਰੀ ਮੂੰਹ ਤੇ ਘੁੰਗਰੀਆਂ ਪਾ ਕੇ ਸਭ ਕੁਝ ਆਪਣੀ ਕੁਰਸੀ ਦੇ ਖਾਤਰ ਚੁੱਪ ਕਰਕੇ ਬੈਠਿਆ ਹੋਇਆ ਤੇ ਲੋਕੀ ਇਸ ਗੱਲ ਨੂੰ ਸਮਝ ਗਏ ਨੇ ਕਿ ਅਕਾਲੀ ਦਲ ਦੇ ਸਮੇਂ 'ਚ ਕੋਈ ਸੁਣਵਾਈ ਹੁੰਦੀ ਸੀ ਕੋਈ ਮੁੱਖ ਮੰਤਰੀ ਸੀ ਜਿਹਦੇ ਕੋਈ ਪਾਵਰ ਸੀਗੇ ਅੱਜ ਤੱਕ केजरीवाल ਦੇ ਕੋਲ ਪਾਵਰ ਹੈ ਉਹ ਤੇ ਨੇੜੇ ਤੋਂ ਕੋਈ ਬੰਦਾ ਜਾ ਨਹੀਂ ਸਕਦਾ ਤੇ ਅਕਾਲੀ ਦਲ ਦੇ ਸਮੇਂ ਆਏਮਸ ਵਰਗੇ ਵੱਡੇ ਹਸਪਤਾਲ ਬੰਦੇ ਸੀ ਆ ਰੈਫਾਇਨਰੀਆਂ ਬੰਦੀਆਂ ਸੀ ਆ ਥਰਮਲ ਪਲਾਂਟ ਬੰਦੇ ਸੀ ਸੜਕੇ ਹਾਈਵੇਜ਼ ਉਹ ਇਹ ਸਾਰੀ ਚੀਜ਼ਾਂ ਬੰਦੀਆਂ ਸੀਗੀਆਂ ਲੋਕਾਂ ਨੇ ਡਵੈਲਪਮੈਂਟ ਦੇਖੀ ਹਰ ਸ਼ਹਿਰ 'ਚ ਹੁਣੇਸ਼ ਸ਼ਹਿਰ 'ਚ ਜਿੰਨਾ ਸੀਵਰ ਦਾ ਕੰਮ ਅਸੀਂ ਕਰ ਗਏ ਮੈਨੂੰ ਲੱਗਦਾ 10 ਸਾਲਾਂ 'ਚ ਉਹਦੀ ਸਫਾਈ ਤੱਕ ਨਹੀਂ ਕਰਾਈ ਤੋਂ ਸਰਕਾਰਾਂ ਨੇ ਜਿੰਨੀ ਗਲੀਆਂ ਸੀ ਬਣਾ ਗਏ ਮੈਨੂੰ ਲੱਗਦਾ ਇਹ ਕਿਤੇ ਸਟਾਈਲ ਤੱਕ ਨਹੀਂ ਲਾਈ ਕਿਤੇ ਵੀ ਸੋ ਹਣ ਮੁਕਾਬਲੇ 'ਚ ਜਿੱਥੇ ਅਸੀਂ ਪੰਜਾਬ ਨੂੰ ਦੇਸ਼ 'ਚ ਛੱਟੇ ਨੰਬਰ 'ਤੇ ਛੱਡ ਕੇ ਗਏ ਸੀ ਅੱਜ ਸਾਰੇ ਸੂਬਿਆਂ ਵਿੱਚੋਂ ਪੰਜਾਬ 18ਵੇਂ ਨੰਬਰ 'ਤੇ ਆ ਗਿਆ ਹੈਗਾ ਤੇ ਇੰਨੀ ਕਿਥੇ ਛਟੇ ਨੰਬਰ ਤੋਂ 18 ਨੰਬਰ ਚ ਜਿਹੜੀ ਗਰਾਵਟ ਆਈ ਹੈ ਉਹ ਹਰ ਪੈਰਾਮੀਟਰ ਚ ਆਈ ਹੈ ਤੇ ਲੋਕੀ ਹੁਣ ਸਮਝ ਗਏ ਨੇ ਕਿ 10 ਸਾਲਾਂ ਚ ਜੇ ਕਿ ਝੂਠ ਮਾਰਦੇ ਸੀ ਉਹਨੋਂ ਖੇਤਰੀ ਪਾਰਟੀ ਜਿਹੜੀ ਐਸੀ ਖਜ਼ਾਨੇ ਵਿੱਚੋਂ ਵਿਕਾਸ ਤੇ ਕੰਮ ਕਰਕੇ ਲੋਕਾਂ ਦੀ ਸੁਣਵਾਈ ਕਰਦੀ ਸੀ ਤੇ ਇਹਨਾਂ ਨੇ ਲੁੱਟ-ਲੁੱਟ ਕੇ ਜੇਬਾਂ ਭਰ ਕੇ ਲੁਟਾਈ ਜਾ ਰਹੇ ਨੇ ਇਹ ਲੋਕੀ ਹੁਣ ਜਦ ਮਨ ਬਣਾ ਰਹੇ ਨੇ ਤੇ ਇਹਨਾਂ ਨੂੰ ਨਜ਼ਰ ਆ ਰਿਹਾ ਇਸ ਕਰਕੇ ਨੀਂਦ ਚ ਵੀ ਬਦਲ ਤੇ ਇਹਨਾਂ ਨੂੰ ਸੋਚਦੇ ਨੇ ਅੱਖਾ ਖੋਲ ਕੇ ਵੀ ਬਦਲ-ਬਦਲ ਹੁੰਦਾ ਤੇ ਸ਼ਰਮ ਨਹੀਂ ਇਕੱਲੀ ਦਰ ਦੇ ਵਰਕਰਾਂ ਦੇ ਵੋਟਰਾਂ ਦੇ ਲੀਡਰਾਂ ਦੇ ਉੱਤੇ ਜੇ ਜੇ ਤੱਕ ਦੋ ਪਰਚਾ ਕਰ ਦੋ ਹਣ ਵਿਕਰਮ ਨੂੰ ਉੱਛੇ ਪਰਚੇ ਦੇ ਨਸ਼ੇ ਖਤਮ ਹੋ ਗਏ 7 ਮਹੀਨੇ ਵਿਕਰਮ ਜੀਠਿਆ ਨੂੰ ਕਹਿੰਦੇ ਸੀ ਆ ਨਸ਼ਾ ਵੇਚਦਾ ਇੱਕ ਬੰਦਾ ਦੱਸਦਾ ਕਿਦੇ ਕੋਲ ਜਾ ਕੇ ਉਹਨੇ ਨਸ਼ਾ ਵੇਚਿਆ ਨਸ਼ਾ ਉਹਦੇ ਕਰੋ ਸਾਰੀ ਸਰਕਾਰਾਂ ਨੇ ਜ਼ੋਰ ਲਾਇਆ ਕਿ ਨਾ ਨਸ਼ਾ ਇਨਾ ਜਿਗਤ ਨਹੀਂ ਮਿਲਿਆ ਤੇ ਪਰਚਾ ਦਰਜ ਕੀਤਾ ਨਸ਼ਾ ਦਾ ਨਾ ਹੀ ਨਹੀਂ ਉਹਦੇ ਵਿੱਚ ਹੁਣ 7 ਮਹੀਨੇ ਚ ਉਹਨੇ ਬੰਦ ਕੀਤਾ ਹੋਇਆ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਤੇ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ ਤੇ ਫਿਰ ਕਦੇ ਕੋਈ ਕੋਈ ਝੂਠਾ ਇਲਾਮ ਹੁਣ ਸੁਖਵੀਰ ਜੀ ਨੂੰ ਖੜਨ ਵਾਸਤੇ ਕੋਈ ਹੋਰ ਧਾਰਮਿਕ ਹੋਰ ਮੁੱਦਾ ਬਣਾ ਰਹੇ ਨੇ ਨਿਸ਼ਾਨਾ ਸੁਖਵੀਰ ਜੀ ਹੈਗਾ ਤੁਸੀਂ ਸੋਚੋ ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਹੈ ਤੇ ਫਿਰ ਲੁਧਿਆਣੇ ਤੇ ਜਾ ਕੇ ਕੋਈ ਚਾਰਟਰਡ ਅਕਾਊਂਟੈਂਟ ਨੂੰ ਫੜਨ ਰੱਖੀ ਹੋਤਾ ਸਰੂਪਾਂ ਨਾਲਿਆ ਉਹਦਾ ਐਸ்சி ਪੀਸੀ ਨਾਲ ਕੀ ਨਿਸ਼ਾਨਾ ਸੁਖਵੀਰ ਹੈ ਬਾਣਾ ਧਰਮ ਦੀ ਆੜ ਚੇ ਇਹੀ ਇਹਨਾਂ ਦੀ ਰਾਜਨੀਤੀ ਹੈ ਤੁਸੀਂ ਜਸ ਕੰਮ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ ਉਹਦਾ ਜਵਾਬ ਦਿਓ ਨਾ ਬੀਬੀਆਂ ਨੂੰ ਮੂੰਹ ਦਿਖਾਣ ਜੋਗੇ ਜਿਨ੍ਹਾਂ ਨੂੰ 1000 ਰੁਪਿਆ ਕਿਐਸੀ ਤੇ ਨਾ ਲੋਕਾਂ ਨੂੰ ਦੱਸਣ ਜੋਗੇ ਤੇ ਜਿਹਦੇ ਕਰਕੇ ਆ ਕਮਾ ਚ ਪੈ ਗਏ